ਕੀ bjp ਦੇ ਹੋਏ prem singh chandumajra? ਚੰਦੂਮਾਜਰਾ ਦੀ ਭਾਜਪਾ ਦੇ ਝੰਡੇ ਨਾਲ ਤਸਵੀਰ ਆਈ ਸਾਹਮਣੇ। ਚੰਦੂਮਾਜਰਾ ਦੀ ਫੋਟੋ ਤੇ ਸਿਆਸੀ ਘਮਸਾਨ। ਬਾਗੀਆਂ ਖਿਲਾਫ akali dal ਨੇ ਕੱਢੀ ਜੰਮ ਕੇ ਭੜਾਸ। ਜੀ ਹਾਂ, ਪ੍ਰੋਫੈਸਰ prem singh chandumajra ਦੀ ਵਾਇਰਲ ਇੱਕ ਤਸਵੀਰ ਨੇ ਪੂਰੀ ਸਿਆਸਤ ਹਿਲਾ ਦਿੱਤੀ ਹੈ, ਸਿਆਸੀ ਘਮਸਾਨ ਮਚਾ ਦਿੱਤਾ ਹੈ। ਇਸ ਤਸਵੀਰ ਦੇ ਸਾਹਮਣੇ ਆਉਣ ਦੀ ਦੇਰ ਸੀ, ਸ਼੍ਰੋਮਣੀ akali dal ਨੇ ਚੰਦੂਮਾਜਰਾ ਤੇ ਬਾਗੀ ਹੋਰ ਆਗੂਆਂ ਤੇ ਨਾਲ ਹੀ bjp ਤੇ ਨਿਸ਼ਾਨੇ ਸਾਧਣੇ, ਵੱਡੇ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ ਨੇ। ਜੀ ਹਾਂ, ਸ਼੍ਰੋਮਣੀ akali dal ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਵੱਲੋਂ ਚੰਦੂਮਾਜਰਾ ਦੀ ਜੰਮੂ ਕਸ਼ਮੀਰ ਫੇਰੀ ਦੀ ਇੱਕ ਤਸਵੀਰ ਸਾਂਝੀ ਕੀਤੀ ਗਈ ਹੈ, ਜਿਸ 'ਚ ਚੰਦੂਮਾਜਰਾ ਦੇ ਪਿੱਛੇ ਭਾਜਪਾ ਦਾ ਝੰਡਾ ਲੱਗਿਆ ਦਿਖਾਈ ਦੇ ਰਿਹਾ ਹੈ। ਅਰਸ਼ਦੀਪ ਨੇ ਇਲਜ਼ਾਮ ਲਗਾਇਆ ਕਿ ਸੁਧਾਰ ਲਹਿਰ ਦੇ ਆਗੂ prem singh chandumajra ਵੱਲੋਂ ਜੰਮੂ ਕਸ਼ਮੀਰ 'ਚ ਭਾਜਪਾ ਲਈ ਸਟਾਰ ਪ੍ਰਚਾਰਕ ਵਜੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, bjp ਲਈ ਵੋਟਾਂ ਮੰਗੀਆਂ ਗਈਆਂ ਨੇ। ਇਸ ਮੌਕੇ akali dal ਨੇ ਇਲਜ਼ਾਮ ਲਗਾਉਂਦਿਆਂ ਇਹ ਸਵਾਲ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ ਢੀਂਡਸਾ ਤੇ ਚੰਦੂਮਾਜਰਾ ਨੂੰ ਪੁੱਛਿਆ ਕਿ ਕੀ ਸੁਧਾਰ ਲਹਿਰ ਦਾ bjp ਨਾਲ ਰਲੇਵਾਂ ਹੋ ਚੁੱਕਿਆ ਜਾਂ ਗੱਠਜੋੜ ਹੋ ਚੁੱਕਿਆ ਹੈ।
ਜੋ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ akali dal ਨੂੰ ਦੋਫਾੜ ਕਰਨ ਦੀਆਂ ਸਾਜ਼ਿਸ਼ਾਂ ਹੋਈਆਂ, ਅਸੀਂ ਸਪਸ਼ਟ ਤੌਰ ਤੇ ਇਹ ਗੱਲ ਕਹੀ ਸੀ ਕਿ ਇਹ ਸਾਰਾ ਕੁਝ ਕੇਂਦਰ ਦੇ ਇਸ਼ਾਰੇ ਤੇ ਹੋ ਰਿਹਾ ਤੇ ਜਿਹੜੀ ਇਹ ਸੁਧਾਰ ਲਹਿਰ ਹੈ, ਇਹ ਨਾਗਪੁਰ ਲਹਿਰ ਹੈ ਤੇ ਨਾਗਪੁਰ ਦੇ ਇਸ਼ਾਰੇ ਤੇ ਚੱਲਦੀ। ਤੇ ਹੁਣ ਤਾਂ ਬਿੱਲੀ ਥੈਲਿਓਂ ਬਾਹਰ ਹੈ, ਕਿਉਂਕਿ ਸੁਧਾਰ ਲਹਿਰ ਦੇ ਵੱਡੇ ਨੇਤਾ ਜੰਮੂ ਕਸ਼ਮੀਰ ਦੇ ਵਿੱਚ bjp ਦੇ ਸਟਾਰ ਪ੍ਰਚਾਰਕ ਬਣੇ ਹੋਏ। ਕੱਲ ਸਰਦਾਰ prem singh chandumajra ਸਾਹਿਬ ਤੇ ਬਰਨਾਲਾ ਸਾਹਿਬ ਨੇ ਜੰਮੂ ਸਾਊਥ ਦੇ ਜਿਹੜੇ bjp ਦੇ ਕੈਂਡੀਡੇਟ ਹੈ ਡਾਕਟਰ ਨਰਿੰਦਰ ਰੈਨਾ, ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਮੰਗੀਆਂ, ਧੂਆਂਧਾਰ ਪ੍ਰਚਾਰ ਕੀਤਾ। ਕੱਲਾ ਪ੍ਰਚਾਰ ਹੀ ਨਹੀਂ ਕੀਤਾ, ਉਸ ਕਨਸਟੀਟੂਐਂਸੀ ਦੇ ਲੋਕਾਂ ਨੂੰ ਇਹ ਵਿਸ਼ਵਾਸ ਵੀ ਦਿਵਾਇਆ ਕਿ ਡਾਕਟਰ ਨਰਿੰਦਰ ਰੈਨਾ ਨੂੰ ਤੁਸੀਂ ਜਿਤਾ ਦਿਓ ਤੇ ਅਸੀਂ ਆਪਣਾ ਰਸੂਖ ਵਰਤ ਕੇ ਇਹਨਾਂ ਨੂੰ ਮੰਤਰੀ ਬਣਾ ਕੇ ਲਿਆਵਾਂਗੇ। ਸੋ ਮੇਰਾ ਤਾਂ ਵਡਾਲਾ ਸਾਹਿਬ ਨੂੰ, ਢੀਂਡਸਾ ਸਾਹਿਬ ਨੂੰ, ਬੀਬੀ ਜਗੀਰ ਕੌਰ ਜੀ ਨੂੰ ਇਹ ਸਿੱਧਾ ਸਵਾਲ ਹੈ ਕਿ ਕਿਹੋ ਜਿਹੀ ਪੰਥਕ ਏਕਤਾ? ਕੀ ਇਹ ਸੁਧਾਰ ਲਹਿਰ ਦਾ bjp ਦੇ ਵਿੱਚ ਰਲੇਵਾਂ ਹੈ ਜਾਂ ਗੱਠਜੋੜ ਹੈ? ਕਿਉਂਕਿ ਸਿਧਾਂਤਕ ਮੁੱਦਿਆਂ ਤੋਂ ਭਟਕਣ ਦੇ ਇਲਜ਼ਾਮ ਇਹ ਸੁਧਾਰ ਲਹਿਰ ਦੇ ਨੇਤਾ ਇਹ ਸ਼੍ਰੋਮਣੀ akali dal ਤੇ ਲਾਉਂਦੇ ਨੇ। ਤੇ ਇਹ ਕੈਸੇ ਸਿਧਾਂਤ ਨੇ ਤੁਹਾਡੇ? ਕਿਉਂਕਿ ਦੇਸ਼ ਦੇ ਵਿੱਚ ਲੜਾਈ ਤਾਂ ਆਪਾਂ ਮਿਨੋਰਿਟੀਜ਼ ਦੀ ਲੜ ਰਹੇ ਹਾਂ, ਦੇਸ਼ ਦੇ ਵਿੱਚ ਲੜਾਈ ਤਾਂ ਸ਼੍ਰੋਮਣੀ akali dal ਬੰਦੀ ਸਿੰਘਾਂ ਦੀ ਰਿਹਾਈ ਦੀ ਲੜ ਰਿਹਾ ਹੈ, ਜਿਹੜੇ ਸਾਡੇ ਗੁਰਧਾਮਾਂ ਦੇ ਵਿੱਚ bjp ਦਾ ਦਖਲ ਅੰਦਾਜ਼ੀ ਹੈ ਕੇਂਦਰ ਸਰਕਾਰ ਦੀ, ਗੁਰਦੁਆਰਾ ਮੈਨੇਜਮੈਂਟ ਕਮੇਟੀਆਂ ਤੇ ਕਬਜ਼ਾ, ਚਾਹੇ ਉਹ ਨਾਂਦੇੜ ਸਾਹਿਬ ਹੋਵੇ, ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨਾ ਹੋਵੇ, ਲੜਾਈ ਤਾਂ ਸਾਡੀ ਇਹ ਹੈ ਤੇ ਅਸੀਂ ਉਸੇ bjp ਦੇ ਲਈ ਵੋਟਾਂ ਮੰਗ ਰਹੇ ਹਾਂ। ਤਾਂ ਮੈਂ ਅੱਜ ਸਪਸ਼ਟ ਤੌਰ ਤੇ ਇਹਨਾਂ ਤੋਂ ਜਵਾਬ ਮੰਗਦਾ, ਇਹਨਾਂ ਦੀ ਆਈਡੀਓਲੋਜੀ ਨੂੰ ਸਵਾਲ ਕਰਦਾ, ਕਿਉਂਕਿ ਸੁਧਾਰ ਲਹਿਰ ਨੇ ਆਪਣੀ ਪਹਿਲੀ ਪ੍ਰੈਸ ਕਾਨਫਰੰਸ 'ਚ ਇਹ ਗੱਲ ਕਹੀ ਸੀ ਕਿ ਸਾਨੂੰ ਨਾਗਪੁਰ ਦੇ ਨਾਲ ਨਾ ਜੋੜਿਆ ਜਾਵੇ, ਸਾਨੂੰ ਆਰਐਸਐਸ ਦੇ ਏਜੰਡੇ ਨਾਲ ਨਾ ਜੋੜਿਆ ਜਾਵੇ।
ਪਰ ਜੋ ਕੁਝ ਅੱਜ ਸਾਹਮਣੇ ਆਇਆ, ਜਦੋਂ ਅਸੀਂ ਵੋਟਾਂ ਹੀ ਉਹਨਾਂ ਲਈ ਮੰਗ ਰਹੇ ਹਾਂ, ਪ੍ਰਚਾਰ ਹੀ ਉਹਨਾਂ ਲਈ ਕਰ ਰਹੇ ਹਾਂ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਤਾਂ ਬਹੁਤ ਸਿੱਖ ਕੈਂਡੀਡੇਟ ਹੈ, ਕੁਝ ਆਜ਼ਾਦ ਵੀ ਖੜੇ ਨੇ, ਪਰ bjp ਦੇ ਲਈ ਵੋਟਾਂ ਮੰਗਣਾ, bjp ਦੀਆਂ ਸਟੇਜਾਂ ਤੇ ਚੜ੍ਹਨਾ, ਉਹਨਾਂ ਦੇ ਝੰਡਿਆਂ ਥੱਲੇ ਬਹਿ ਕੇ ਪ੍ਰਚਾਰ ਕਰਨਾ, ਪ੍ਰੈਸ ਕਾਨਫਰੰਸਾਂ ਕਰਨਾ, ਇਹ ਸਥਿਤੀ ਨੂੰ ਸਪਸ਼ਟ ਕਰਦਾ ਹੈ ਕਿ ਸੁਧਾਰ ਲਹਿਰ ਹੁਣ ਮਰਜਰ ਕਰ ਚੁੱਕੀ ਹੈ ਜਾਂ ਗੱਠਜੋੜ ਕਰ।
ਭਾਜਪਾ ਦੇ ਝੰਡੇ ਨਾਲ ਤਸਵੀਰ ਵਾਇਰਲ ਹੋਣ ਤੋਂ ਬਾਅਦ ਸਵਾਲ ਖੜੇ ਹੋਣ ਤੋਂ ਬਾਅਦ ਚੰਦੂਮਾਜਰਾ ਵੱਲੋਂ ਖੁਦ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ। ਤਸਵੀਰ ਸਾਂਝੀ ਕਰਦਿਆਂ ਉਹਨਾਂ ਵੱਲੋਂ ਸਪਸ਼ਟੀਕਰਨ ਵੀ ਦਿੱਤਾ ਗਿਆ ਹੈ। ਇਸ ਮੌਕੇ ਚੰਦੂਮਾਜਰਾ ਨੇ ਕਿਹਾ ਕਿ ਉਹ ਕਿਸੇ ਪਾਰਟੀ ਲਈ ਚੋਣ ਪ੍ਰਚਾਰ ਕਰਨ ਨਹੀਂ ਗਏ ਸੀ, ਬਲਕਿ ਉਹ ਜੰਮੂ ਕਸ਼ਮੀਰ ਕਿਸੇ ਨਿੱਜੀ ਸਮਾਗਮ ਲਈ ਗਏ ਸੀ। ਇਸ ਦੌਰਾਨ ਸਿੱਖ ਆਗੂਆਂ ਵੱਲੋਂ ਉਹਨਾਂ ਨਾਲ ਮੁਲਾਕਾਤ ਕੀਤੀ ਗਈ ਤੇ ਇਸ ਨਿੱਜੀ ਮੁਲਾਕਾਤ ਦੌਰਾਨ ਹੀ ਮੀਡੀਆ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ, ਜਿਸ ਕਾਰਨ ਉਹਨਾਂ ਦੀ ਇਹ ਤਸਵੀਰ ਭਾਜਪਾ ਦੇ ਝੰਡੇ ਨਾਲ ਸਾਹਮਣੇ ਆਈ ਹੈ।
ਮੈਨੂੰ ਬੜੀ ਹੈਰਾਨੀ ਆ ਕਿ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਮੇਰੇ ਜੰਮੂ ਕਸ਼ਮੀਰ ਜਾਣ ਬਾਰੇ। ਮੈਂ ਜੰਮੂ ਗਿਆ ਸੀ ਕਿ ਸਮਾਜਿਕ ਸਮਾਗਮ ਦੇ ਵਿੱਚ, ਨਿੱਜੀ ਸਮਾਗਮ ਦੇ ਵਿੱਚ, ਪਰ ਉੱਥੇ ਸਿੱਖ ਭਾਈਚਾਰੇ ਦੇ ਸਿੰਘ ਕੁਝ ਸਾਨੂੰ ਮਿਲੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਇਕੱਠੇ ਹੋ ਕੇ ਇਸ ਵਾਰੀ ਸਾਰਾ ਭਾਈਚਾਰਾ ਇਕੱਠਾ ਨਰਿੰਦਰ ਰਾਣੇ ਦੀ ਮਦਦ ਕਰ ਰਹੇ ਨੇ, ਕਿਉਂਕਿ ਕਾਂਗਰਸ ਦਾ ਜਿਹੜਾ ਉਮੀਦਵਾਰ ਆ ਉਹਨੇ ਸਿੱਖ ਭਾਈਚਾਰੇ ਬਾਰੇ ਕੁਝ ਗਲਤ ਅਪਸ਼ਬਦ ਬੋਲੇ ਸੀ ਤੇ ਸਾਰਾ ਭਾਈਚਾਰਾ, ਇਹ ਖਾਸ ਤੌਰ ਤੇ ਬਲਵਿੰਦਰ ਹੈਪੀ ਜਿਹਦੇ ਦਫ਼ਤਰ ਮੈਂ ਗਿਆ, ਇਹ ਮਤਲਬ ਆਜ਼ਾਦ ਚੋਣ ਲੜਦਾ ਰਿਹਾ, ਪਿੱਛੇ ਜਿੱਤਿਆ ਵੀ ਸੀ ਇੱਕ ਵਾਰ ਤੇ ਹੁਣ ਵੀ ਚੋਣ ਲੜ ਰਿਹਾ ਸੀ ਆਜ਼ਾਦ ਤੌਰ ਤੇ, ਤੇ ਇਹਨੇ ਇਸ ਕਰਕੇ ਵਾਪਸ ਲੈ ਲਏ ਕਾਗਜ਼ ਵੀ ਮੈਂ ਸਾਰਾ ਭਾਈਚਾਰਾ ਇਕੱਠਾ। ਹੁਣ ਜੇ ਭਾਈਚਾਰਾ ਇਕੱਠਾ ਤੇ ਇਹਨੂੰ ਐਪਰੀਸ਼ੀਏਟ ਕਰਨਾ ਹੀ ਬਣਦਾ, ਮੈਂ ਇਹ ਥੋੜ੍ਹਾ ਕਹਿ ਸਕਦਾ ਵੀ ਤੁਸੀਂ ਇਕੱਠੇ ਕਿਉਂ ਹੋ ਰਹੇ ਹੋ। ਪਰ ਹੁਣ ਇਹਨਾਂ ਨੂੰ ਦਰਦ ਹੋ ਰਿਹਾ ਸਾਡੇ ਮਿੱਤਰਾਂ ਨੂੰ ਵੀ ਇਹਨਾਂ ਨੂੰ ਕੋਈ ਸਿੱਖ ਬੁਲਾਉਂਦਾ ਨਹੀਂ, ਤੇ ਜੇ ਸਿੱਖ ਭਾਈਚਾਰੇ ਨੇ ਮਾਨ ਸਤਿਕਾਰ ਲਈ ਮੈਨੂੰ ਉੱਥੇ ਚਾਹ ਪਿਲਾਤੀ ਦਫ਼ਤਰ 'ਚ, ਕਿਸੇ ਆਪਦੇ ਨਿੱਜੀ ਦਫ਼ਤਰ ਦੇ ਵਿੱਚ, ਕੋਈ ਚੋਣ ਰੈਲੀ 'ਚ bjp ਦੀ ਨਾ ਮੈਂ ਗਿਆ। ਹੁਣ ਇਹ ਕਹਿੰਦੇ ਜੀ ਸਟਾਰ ਪ੍ਰਚਾਰਕ, ਇਹਨਾਂ ਨੂੰ ਇਹ ਨਹੀਂ ਪਤਾ ਸਟਾਰ ਪ੍ਰਚਾਰਕ ਕੌਣ ਹੁੰਦਾ, ਸਟਾਰ ਪ੍ਰਚਾਰਕਾਂ ਦੀ ਕਿਵੇਂ ਲਿਸਟਾਂ ਜਾਂਦੀਆਂ ਨੇ। ਤੇ ਮਤਲਬ ਕਿਸੇ ਦੇ ਦਫ਼ਤਰ ਦੇ ਵਿੱਚ ਜੇ ਦੂਜੀ ਪਾਰਟੀ ਦਾ ਕੋਈ ਝੰਡਾ ਲੱਗਿਆ ਸੀ, ਬੈਨਰ ਲੱਗਿਆ ਸੀ, ਤੇ ਮੈਂ ਉਤਾਰ ਥੋੜ੍ਹਾ ਸਕਦਾ ਸੀ। ਉਹ ਚਾਹ ਪਿਲਾਉਣ ਲੱਗੇ, ਉੱਥੇ ਪ੍ਰੈਸ ਵਾਲੇ ਆ ਗਏ ਤੇ ਪ੍ਰੈਸ ਵਾਲਿਆਂ ਨੇ ਕੁਦਰਤੀ ਤੌਰ ਤੇ ਮੌਜੂਦਾ ਹਾਲਾਤਾਂ ਬਾਰੇ ਪੁੱਛਣਾ ਹੁੰਦਾ। ਔਰ ਮੈਂ ਬੜਾ ਬਲਕਿ ਇਹ ਸਪਸ਼ਟ ਵੀ ਕਿਹਾ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਜੇ ਸੱਜਣ ਕੁਮਾਰ ਵਰਗਿਆਂ ਨੂੰ ਅੰਦਰ ਕੀਤਾ, ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਬਲੈਕ ਲਿਸਟ ਖਤਮ ਹੋਈ ਆ, ਚੰਗੇ ਕੰਮ ਵੀ ਹੋਏ ਨੇ, ਪਰ ਅਜੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਲਟਕ ਰਿਹਾ, ਕਿਸਾਨਾਂ ਦੇ ਮਾਮਲੇ ਲਟਕ ਰਹੇ ਨੇ, ਭਾਈ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰਨ ਦੀ ਗੱਲ, ਜਗਤਾਰ ਸਿੰਘ ਹਵਾਰੇ ਵਰਗੇ ਸਿੰਘਾਂ ਦੀ ਰਿਹਾਈ ਦੇ ਮਸਲੇ ਲਟਕ ਰਹੇ ਨੇ। ਇਹ ਗੱਲਾਂ ਵੀ ਮੈਂ ਬਲਕਿ ਕੀਤੀਆਂ, ਪਰ ਕਾਂਗਰਸ ਨੂੰ ਵੀ ਅਸੀਂ ਭੁਲਾ ਨਹੀਂ ਸਕਦੇ ਉਹਦੇ ਪਾਪ ਜਿਹੜੇ ਕੀਤੇ ਆ। ਕਾਂਗਰਸ ਦਾ ਜਿਹੜਾ ਕਤਲੇਆਮ ਕੀਤਾ ਸਾਡੇ ਸਿੰਘਾਂ ਦਾ, ਔਰ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਭਾਰਤੀ ਫੌਜ ਦਾ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ, ਸਿੰਘਾਂ ਦਾ ਲਹੂ ਲੁਹਾਨ ਕੀਤਾ। ਸਿੱਖਾਂ ਦੀ ਕਾਤਲ ਜਮਾਤ ਨੂੰ ਵੀ ਨਹੀਂ ਅਸੀਂ ਕਦੇ ਭੁਲਾ ਸਕਦੇ। ਤੇ ਜਿਸ ਤਰ੍ਹਾਂ ਸਿੱਖ ਭਾਈਚਾਰੇ ਦੇ ਬਾਰੇ ਬਾਰੇ ਕਾਂਗਰਸੀ ਉਮੀਦਵਾਰ ਨੇ ਬੋਲਿਆ ਤੇ ਉਹਦੇ ਵਿਰੋਧ ਦੇ ਵਿੱਚ ਜੇ ਸਿੱਖ ਭਾਈਚਾਰਾ ਇਕੱਠਾ ਹੋਇਆ ਤਾਂ ਉਹਦੀ ਮੈਂ ਪ੍ਰਸ਼ੰਸਾ ਕੀਤੀ ਆ।
ਇਸ ਵਿਵਾਦ ਦੇ ਖੜੇ ਹੋਣ ਤੋਂ ਬਾਅਦ akali dal ਸੁਧਾਰ ਲਹਿਰ ਦੇ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਦਾ ਬਿਆਨ ਵੀ ਸਾਹਮਣੇ ਆਇਆ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ akali dal ਸੁਧਾਰ ਲਹਿਰ ਕਿਸੇ ਪਾਰਟੀ ਦਾ ਸਮਰਥਨ ਨਹੀਂ ਕਰਦੀ ਤੇ ਨਾਲ ਹੀ ਉਹਨਾਂ ਕਿਹਾ ਕਿ ਪਾਰਟੀ ਵੱਲੋਂ ਇਸ ਨੂੰ ਲੈ ਕੇ ਸਪਸ਼ਟੀਕਰਨ ਜ਼ਰੂਰ ਚੰਦੂਮਾਜਰਾ ਤੋਂ ਮੰਗਿਆ ਜਾਵੇਗਾ। ਇੱਥੇ ਦੱਸ ਦਈਏ ਕਿ ਚੰਦੂਮਾਜਰਾ ਸਮੇਤ ਬੀਬੀ ਜਗੀਰ ਕੌਰ ਤੇ ਹੋਰ ਆਗੂਆਂ ਵੱਲੋਂ akali dal ਖਿਲਾਫ ਬਗਾਵਤੀ ਝੰਡਾ ਚੁੱਕਿਆ ਹੋਇਆ ਹੈ। ਲਗਾਤਾਰ ਬਾਗੀ ਆਗੂਆਂ ਵੱਲੋਂ akali dal ਨੂੰ ਕਈ ਮੁੱਦਿਆਂ ਨੂੰ ਲੈ ਕੇ ਘੇਰਿਆ ਜਾ ਰਿਹਾ ਹੈ। ਇੱਥੋਂ ਤੱਕ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਉਣ ਦੀ ਮੰਗ ਵੀ ਕੀਤੀ ਜਾ ਰਹੀ ਹੈ। ਤੇ ਇਸ ਵਿਚਾਲੇ ਹੁਣ ਚੰਦੂਮਾਜਰਾ ਦੀ ਭਾਜਪਾਈ ਝੰਡੇ ਨਾਲ ਤਸਵੀਰ ਸਾਹਮਣੇ ਆਉਣ ਤੋਂ ਬਾਅਦ akali dal ਬਾਗੀਆਂ ਨੂੰ ਘੇਰਦਾ ਨਜ਼ਰ ਆ ਰਿਹਾ ਹੈ। Bureau report, Jagbani T V.